ਟਰੰਪ ਤੇ ਮੋਦੀ ਦੇ ਅਸੀਂ ਪੁਤਲੇ ਫੂਕੇ ਆ।
ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ।
ਟਰੰਪ ਵੱਲੋਂ ਆਪਣੇ ਖੇਤੀ ਨਾਲ ਜੋ ਵੀ ਸੰਬੰਧਿਤ ਫਸਲਾਂ ਗੀਆਂ ਭਾਰਤ ਦੀਆਂ ਮੰਡੀਆਂ ਵਿੱਚ ਲਿਆਉਣੇ ਚਾਹੁੰਦੇ ਆ।
ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ।
ਮੋਦੀ ਹੈਗਾ, ਉਹ ਝੁਕਿਆ ਹੋਇਆ ਹੈਗਾ ਇਹਨਾਂ ਦੇ ਅੱਗੇ।
ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ।
ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਲਾਏ ਗਏ ਟੈਕਸਾਂ ਦੇ ਵਿਰੋਧ ਵਿੱਚ ਅੱਜ skm ਦੇ ਸੱਦੇ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਪ੍ਰਧਾਨ ਮੰਤਰੀ narendramodi ਤੇ ਅਮਰੀਕਾ ਦੇ ਰਾਸ਼ਟਰਪਤੀ donaldtrump ਦੇ ਪੁਤਲੇ ਫੂਕ ਕੇ ਆਪਣੇ ਵਿਰੋਧ ਦਾ ਇਜ਼ਹਾਰ ਕੀਤਾ ਗਿਆ। ਇਸ ਮੌਕੇ ਬੋਲਦਿਆਂ ਕਿਸਾਨ ਨੇਤਾਵਾਂ ਨੇ ਭਾਰਤ ਸਰਕਾਰ ਦੀ ਵੀ ਆਲੋਚਨਾ ਕੀਤੀ ਕਿ ਉਹ ਭਾਰਤ ਦੇ ਬਾਜ਼ਾਰ ਨੂੰ ਬਚਾਉਣ ਲਈ ਕੁਝ ਵੀ ਨਹੀਂ ਕਰ ਰਹੀ। ਕਿਸਾਨ ਨੇਤਾਵਾਂ ਨੇ ਕਿਹਾ ਕਿ ਇਸ ਦੇ ਖਿਲਾਫ ਉਹ ਵੱਡਾ ਸੰਘਰਸ਼ ਵਿੱਢਣ ਦੀ ਤਿਆਰੀ ਵਿੱਚ ਨੇ ਤੇ ਇਹਨਾਂ ਹਮਲਿਆਂ ਨੂੰ ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਟਰੰਪ ਸਰਕਾਰ ਮੁਰਦਾਬਾਦ। ਕਿਸਾਨ ਸਾਥੀਓ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਭਾਰਤ 'ਚ ਪ੍ਰਧਾਨ ਮੰਤਰੀ narendramodi ਤੇ ਟਰੰਪ ਦੇ ਪੁਤਲੇ ਸਾੜੇ ਜਾ ਰਹੇ ਹੈ। ਇਹ ਜਿਹੜਾ ਸਮਝੌਤਾ ਕਰਨ ਜਾ ਰਹੇ ਹੈ, ਉਹਦੇ ਵਿਰੋਧ 'ਚ ਇਸ ਵਾਸਤੇ ਅੱਜ ਸ਼ੁਰੂਆਤ ਕੀਤੀ ਹੈ। ਜੋ ਵੀ ਗਲਤ ਨੀਤੀਆਂ ਹੋਣਗੀਆਂ, ਜਿਵੇਂ ਪਹਿਲਾਂ ਪੰਜਾਬ ਸਰਕਾਰ ਨੇ ਬਣਾਇਆ, ਸਾਡੇ ਕਿਸਾਨ ਸ਼ਾਂਤਮਈ ਢੰਗ ਨਾਲ ਉੱਥੇ ਬੈਠੇ ਸੀਗੇ, ਉਹਨਾਂ ਤੇ ਲਾਠੀ ਚਾਰਜ ਕਰਕੇ ਉਹਨਾਂ ਨੂੰ ਗੁੰਮਰਾਹ ਕਰਕੇ ਜਿਹੜੇ ਸਾਡੇ ਕਿਸਾਨਾਂ ਦੀਆਂ ਅਸੀਂ ਟਰਾਲੀਆਂ ਕਹਿ ਰਹੇ ਆ, ਉਹ ਟਰਾਲੀਆਂ ਨਹੀਂ ਸੀਗੀਆਂ, ਉਹ ਸਾਡਾ ਉੱਥੇ ਪਿੰਡ ਬੱਝੇ ਸੀਗੇ। ਇਹਨਾਂ ਨੇ ਪਿੰਡਾਂ ਨੂੰ ਤਬਾਹ ਕੀਤਾ। ਜਿਹਨੇ ਜਿਹਨੇ ਵੀ ਇਹ ਆਰਡਰ ਦਿੱਤੇ ਆ, ਭਾਵੇਂ ਪੰਜਾਬ ਸਰਕਾਰ ਹੋਵੇ ਤੇ ਭਾਵੇਂ ਸੈਂਟਰ ਦੀ ਸਰਕਾਰ ਹੋਵੇ ਤੇ ਭਾਵੇਂ ਪੁਲਿਸ ਮੁਲਾਜ਼ਮ ਵੀਰਾਂ ਨੇ ਆਰਡਰ ਦਿੱਤਾ ਤੇ ਭਾਵੇਂ ਡੀਸੀ ਨੇ ਦਿੱਤਾ। ਜਿਵੇਂ ਸਾਡੇ ਉੱਥੇ ਘਰ ਉਜਾੜੇ ਆ, ਇੱਕ ਦਿਨ ਇਹਨਾਂ ਦੇ ਵੀ ਘਰ ਆਏ ਉਜੜਨਗੇ, ਕਿਉਂਕਿ ਜਿਹੜੇ ਉਹ ਲੜ ਰਹੇ ਸੀਗੇ, ਉਹ ਫਸਲਾਂ ਨੂੰ ਤੇ ਨਸਲਾਂ ਨੂੰ ਬਚਾਉਣ ਦੀ ਖਾਤਰ ਲੜ ਰਹੇ ਆ, ਲੋਕਾਂ ਦੀ ਖਾਤਰ ਲੜ ਰਹੇ ਆ। ਉਹਨਾਂ ਨੇ ਗਰਮੀ ਵੀ ਹੰਢਾਈ, ਉਹਨਾਂ ਨੇ ਸਿਆਲ ਵੀ ਹੰਢਾਇਆ, ਤੇ ਪਰ ਇਸ ਜ਼ਾਲਮ ਸਰਕਾਰਾਂ ਨੇ ਸੀ ਨਹੀਂ ਕੀਤੀ, ਧੱਕੇ ਨਾਲ ਵੱਖ-ਵੱਖ ਜੇਲ੍ਹਾਂ ਸਾਡੇ ਕਿਸਾਨਾਂ ਨੂੰ ਸਿੱਟਤਾ। ਸੰਯੁਕਤ kisanmorcha ਪੂਰੇ ਭਾਰਤ ਦਾ ਆਉਣ ਵਾਲੇ ਦਿੱਲੀ ਮੀਟਿੰਗ ਹੈ, ਮੀਟਿੰਗ 'ਚ ਵਿਚਾਰ ਕੇ ਇਸ ਤੋਂ ਵੀ ਵੱਡਾ ਫੈਸਲਾ ਲੈ ਕੇ ਅੰਦੋਲਨ ਸ਼ੁਰੂ ਕਰਾਂਗੇ।
ਪੁਤਲਾ ਫੂਕ ਮੁਜ਼ਾਹਰਾ ਕਰ ਰਹੇ ਹਾਂ। ਉਹਦਾ ਕਾਰਨ ਇਹ ਹੈ ਕਿ ਜ਼ੀਰੋ ਟੈਰਿਫ ਨੀਤੀਆਂ ਜੋ ਸਾਡੇ ਦੇਸ਼ ਦੇ ਅਨੁਕੂਲ ਨਹੀਂ ਹਨ, ਕਿਉਂਕਿ ਅਮਰੀਕਾ ਵਰਗੇ ਏਡੇ ਸਾਮਰਾਜੀ ਮੁਲਕਾਂ ਦੇ ਮੁਕਾਬਲਾ ਅਸੀਂ ਨਹੀਂ ਕਰ ਸਕਦੇ, ਕਿਉਂਕਿ ਅਸੀਂ ਸਮਰੱਥ ਹੀ ਨਹੀਂ ਆ। ਸਾਡੇ ਖੇਤਾਂ ਵਿੱਚ, ਸਾਡੀਆਂ ਜ਼ਮੀਨਾਂ ਵਿੱਚ ਛੋਟੀ ਖੇਤੀ ਹੁੰਦੀ ਹੈ, ਜਿਵੇਂ ਪੰਜ, ਦਸ, ਗਿਆਰਾਂ, ਪੰਦਰਾਂ, ਵੀਹ ਕਿੱਲਿਆਂ ਦੀ। ਅਮਰੀਕਾ ਵਰਗੇ ਮੁਲਕਾਂ ਵਿੱਚ ਲੱਖਾਂ ਕਿੱਲਿਆਂ ਦੀ ਖੇਤੀ ਹੁੰਦੀ ਹੈ। ਜੋ ਇਹ ਜ਼ੀਰੋ ਟੈਰਿਫ ਨੀਤੀ ਨੂੰ ਚਲਾ ਰਹੇ ਆ, ਉਹ ਸਾਡੀਆਂ ਮੰਡੀਆਂ ਵਿੱਚ ਲੱਖਾਂ ਕਿੱਲਿਆਂ ਵਾਲੇ ਜਦੋਂ ਜ਼ਮੀਨਾਂ, ਆਪਦੀਆਂ ਜ਼ਮੀਨਾਂ ਦਾ ਅਨਾਜ ਜਾਂ ਕੋਈ ਵੀ ਸਮਾਨ ਵੇਚਣਗੇ, ਤਾਂ ਅਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਅਸੀਂ ਛੋਟੀ ਖੇਤੀ ਕਰਦੇ ਹਾਂ। ਸਾਡੇ ਇੱਥੇ ਛੋਟੇ ਛੋਟੇ ਕਿਸਾਨ ਜੋ ਮੋਰਚਾ ਲਾਉਂਦੇ ਆ, ਇਹ ਅਫਸਰ ਲੈਣ ਨੇ ਜੋ ਸਾਨੂੰ ਪਿਛਲੇ ਦਿਨੀ ਸ਼ੰਭੂ ਜਾਂ ਖਨੌਰੀ ਧੱਕਾ ਕੀਤਾ, ਅਸੀਂ ਉਹਦੀ ਫੁੱਲ ਵਿਰੋਧਤਾ ਕਰਦੇ ਹਾਂ।
ਜਿਹੜਾ ਅੱਜ ਦਾ ਸਾਡਾ ਇਹ ਪੁਤਲਾ ਫੂਕਣ ਦਾ ਪ੍ਰੋਗਰਾਮ ਬਣਿਆ, ਇਹ ਸਾਡੀ ਲੜਾਈ ਕੇਂਦਰ ਸਰਕਾਰ ਤੇ ਕਾਰਪੋਰੇਟ ਨਾਲ ਹੈ, ਵਰਲਡ ਦੇ ਕਾਰਪੋਰੇਟ ਨਾਲ ਹੈ। ਸਾਡੇ ਤੋਂ ਜਦੋਂ ਤੋਂ ਟਰੰਪ ਦੁਬਾਰਾ ਪ੍ਰਧਾਨ ਰਾਸ਼ਟਰਪਤੀ ਬਣ ਕੇ ਆਇਆ ਹੈ, ਤਾਂ ਇਸ ਨੇ ਦੁਨੀਆ ਭਰ ਵਿੱਚ ਟੈਰਿਫ ਵਾਰ ਸ਼ੁਰੂ ਕਰ ਦਿੱਤਾ ਹੈ। ਇਹਦਾ ਨੁਕਸਾਨ ਬਹੁਤ ਖੇਤਰਾਂ ਨੂੰ ਹੋਣਾ ਹੈ ਤੇ ਜਿਸ ਜਿਸ ਨਾਲ ਸਾਡਾ ਸੰਬੰਧ ਹੈ, ਕਿਸਾਨੀ ਨਾਲ ਇਸ ਦਾ ਨੁਕਸਾਨ ਬਹੁਤ ਹੀ ਜ਼ਿਆਦਾ ਹੋਣਾ ਹੈ, ਕਿਉਂਕਿ ਕਾਰਪੋਰੇਟ ਲੋਕਾਂ ਨੇ ਇਹਨਾਂ ਦੇਸ਼ਾਂ ਤੋਂ, ਜਿਹੜੇ ਯੂਰਪ ਦੇ ਜਿਹੜੇ ਦੇਸ਼ ਹੈ, ਉਹਨਾਂ ਤੋਂ ਅਨਾਜ ਸਸਤਾ ਖਰੀਦ ਕੇ ਸਾਡੇ ਤੇ ਡੰਪ ਕਰ ਦੇਣਾ ਹੈ, ਜਿਹਦਾ ਸਾਡੀਆਂ ਜਿਹੜੀਆਂ ਫਸਲਾਂ ਇਹ 'ਤੇ ਬਹੁਤ ਜ਼ਿਆਦਾ ਬੁਰਾ ਅਸਰ ਪੈਣਾ। ਇਹ ਜਿਹੜਾ ਇਹ ਟੈਰਿਫ ਵਾਰ ਚੱਲੀ, ਅਸਲ ਵਿੱਚ ਗੈਟ ਸਮਝੌਤੇ ਦੀ ਐਕਸਟੈਂਸ਼ਨ ਹੈ। ਗੈਟ ਸਮਝੌਤੇ ਤੋਂ ਸਾਨੂੰ ਕਾਰਪੋਰੇਟ ਵੱਲ ਨੂੰ ਧੱਕਣਾ ਸ਼ੁਰੂ ਕਰ ਦਿੱਤਾ ਗਿਆ ਸੀ। ਆਪਾਂ ਤਾਂ ਸਿਰਫ ਇਸ ਕਰਕੇ ਬਚੇ ਹੋਏ ਹਾਂ ਕਿ ਇਸ ਮਹਿਜ਼ ਇੱਕ ਹਿੰਦੁਸਤਾਨ ਜਾਂ ਪਾਕਿਸਤਾਨ ਅਜਿਹੇ ਦੇਸ਼ ਹੈ ਜਿੱਥੇ ਕਿਸਾਨ ਦੀ ਗਿਣਤੀ ਬਹੁਤ ਜ਼ਿਆਦਾ ਹੈ। ਪੱਛਮੀ ਦੇਸ਼ਾਂ ਵਿੱਚ ਇਹ ਗੈਟ ਸਮਝੌਤੇ ਦੇ ਇਹੋ ਜਿਹੇ ਹੋਰ ਕਾਨੂੰਨਾਂ ਨੇ ਕਿਸਾਨਾਂ ਦੀ ਗਿਣਤੀ ਘਟਾਉਂਦੇ ਘਟਾਉਂਦੇ ਤਿੰਨ ਜਾਂ ਚਾਰ ਪਰਸੈਂਟ ਤੱਕ ਰਹਿ ਗਈ ਹੈ। ਆਪਣੇ ਹਲੇ ਵੀ ਖੇਤੀ ਨਾਲ ਸੰਬੰਧਿਤ ਜੇ ਆਪਾਂ ਗੱਲ ਕਰੀਏ, ਖੇਤ ਕਿਸਾਨ ਤੇ ਖੇਤ ਮਜ਼ਦੂਰ, ਸਾਡੀ ਗਿਣਤੀ ਸੱਤਰ ਪਰਸੈਂਟ ਦੇ ਕਰੀਬ ਹੈ। ਜਦੋਂ ਸਾਡੀ ਖੇਤੀ ਇਸ ਤੋਂ ਵੀ ਹੋਰ ਨੁਕਸਾਨ ਝੱਲਣ ਲੱਗ ਪਈ, ਤਾਂ ਸਾਨੂੰ ਵੀ ਹੌਲੀ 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 ਖੇਤੀ ਤੋਂ ਬਾਹਰ ਜਾਣਾ ਪੈਣਾ, ਜਿਵੇਂ ਕਿ ਇਹ ਸਰਕਾਰਾਂ ਚਾਹੁੰਦੀਆਂ ਨੇ। ਜਦੋਂ ਅਸੀਂ ਖੇਤੀ ਤੋਂ ਬਾਹਰ ਜਾਵਾਂਗੇ ਤਾਂ ਸਾਡੇ ਕੋਲੇ ਕਾਰਪੋਰੇਟਾਂ ਦੇ ਮੁਲਾਜ਼ਮ ਬਣਨ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਰਹਿਣਾ। ਜਿਹੜੇ ਤਿੰਨ ਕਾਨੂੰਨ ਆਪਾਂ ਵਾਪਸ ਕਰਾਏ ਸੀ, ਉਹ ਇੱਕ ਬਹੁਤ ਵੱਡਾ ਮੀਲ ਪੱਥਰ ਸੀ, ਜਿਹੜਾ ਆਪਾਂ ਇੱਕ ਐਸੀ ਮੰਜ਼ਿਲ ਸਰ ਕੀਤੀ ਸੀ ਜਿਹਦੇ ਨਾਲ ਲੱਗਦਾ ਸੀ ਕਿ ਅੱਗੇ ਤੋਂ ਆਪਾਂ ਸ਼ਾਇਦ ਕੁਝ ਸੌਖੇ ਹੋ ਜਾਈਏ। ਪਰ ਇਹਨਾਂ ਨੇ ਹੁਣ ਵਪਾਰਕ ਨੀਤੀ ਖਰੜਾ ਜਿਹੜਾ ਬਣਾਇਆ, ਉਹ ਬਣਾਤਾ। ਉਦੋਂ ਬਾਅਦ ਹੁਣ ਤਾਂ ਜਮਾਂ ਹੱਦੇ ਤੋਂ ਹੱਦ ਟੱਪ ਗਈ, ਜਦੋਂ ਕਿ ਸਾਡੀ ਕੇਂਦਰ ਸਰਕਾਰ ਇਸ ਟਰੰਪ ਦੀਆਂ ਨੀਤੀਆਂ ਦਾ ਕੋਈ ਵਿਰੋਧ ਨਹੀਂ ਕਰ ਰਹੇ। ਸਾਰੀ ਦੁਨੀਆ ਦੇ ਜਿੰਨੇ ਵੀ ਹੈ, ਆਪਾਂ ਤੋਂ ਛੋਟੇ ਵੀ ਦੇਸ਼ ਹੈ, ਉਹਨਾਂ ਨੇ ਕਮਰ ਕਸੇ ਕੱਸ ਲਏ ਜਾਂ ਕਿਸੇ ਨਾ ਕਿਸੇ ਤਰ੍ਹਾਂ ਟਰੰਪ ਦੀਆਂ ਨੀਤੀਆਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਪਰ ਮੈਂ ਸਾਡੀ ਸਰਕਾਰ ਹੈ ਜਿਹਨੇ ਅੱਖਾਂ ਮੀਚ ਕੇ ਤੇ ਨੀਵੀਂ ਪਾ ਕੇ ਜੋ ਵੀ ਟਰੰਪ ਦੀਆਂ ਸੀਗੀਆਂ ਡਿਕਟੇਟਾਂ ਸੀ, ਉਹ ਸਾਰਿਆਂ ਨੂੰ ਮੰਨਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਇਹ ਸਰਕਾਰ ਪਹਿਲਾਂ ਹੀ ਕਾਰਪੋਰੇਟਾਂ ਦੇ ਹੱਥ 'ਚ ਖੇਡਦੀ ਹੈ। ਤੇ ਇਸ ਤੋਂ ਵੀ ਵੱਡੇ ਦੁੱਖ ਦੀ ਗੱਲ ਇਹ ਹੈ ਕਿ ਸਾਡੀ ਪੰਜਾਬ ਸਰਕਾਰ ਵੀ ਹੁਣ ਬੀਜੇਪੀ ਦੀ ਬੀ ਟੀਮ ਬਣ ਗਈ ਹੈ। ਇਹਨੇ ਵੀ ਤਿੰਨਾਂ ਸਾਲਾਂ 'ਚ ਨਾ ਤਾਂ ਆਪਣੇ ਵਾਸਤੇ ਕੋਈ ਖੇਤੀ ਨੀਤੀ ਬਣਾਈ ਤੇ ਨਾ ਹੀ ਹੁਣ ਇਹਦਾ ਵਿਰੋਧ ਕਰ ਰਹੀ ਹੈ। ਇਸ ਵੇਲੇ ਚਾਹੀਦਾ ਤੇ ਇਹ ਸੀ ਕਿ ਪੰਜਾਬ ਸਰਕਾਰ ਸਾਡੇ ਨਾਲ ਤੁਰਦੀ, ਸਾਡੇ ਨਾਲ ਸਾਡੇ ਇਹਨਾਂ ਪ੍ਰੋਟੈਸਟਾਂ 'ਚ ਸਾਡੇ ਨਾਲ ਸ਼ਾਮਲ ਹੁੰਦੀ, ਅਸੀਂ ਕੇਂਦਰ ਨਾਲ ਲੜਦੇ। ਪਰ ਸਾਡੀ ਸਰਕਾਰ ਨੇ ਸਭ ਤੋਂ ਬਹੁਤ ਦੁੱਖ ਦੀ ਗੱਲ ਇਹ ਹੈ ਕਿ ਕਿਸਾਨੀ ਨੂੰ ਸਾਰੇ ਖੇਤਰਾਂ ਤੋਂ ਥੱਲੇ ਲੈ ਲਿਆ। ਇਸ ਕਿਸਾਨੀ ਨੂੰ ਸਾਡੀ ਸਰਕਾਰ ਨੇ ਹਰ ਤਰ੍ਹਾਂ ਵਿਰੋਧ ਕਰਨਾ ਸ਼ੁਰੂ ਕਰਤਾ ਹੈ। ਕਿਸਾਨੀ ਨੂੰ ਕਿਸੇ ਤਰ੍ਹਾਂ ਦੀ ਸਾਡੀ ਡਿਵੈਲਪਮੈਂਟ ਕਰਨੀ ਬੰਦ ਕਰਤੀ ਹੈ। ਸਾਨੂੰ ਪਿਛਲੇ ਝੋਨੇ ਵੇਲੇ ਇੰਨਾ ਤੰਗ ਹੋਣਾ ਪਿਆ ਸਿਰਫ ਇਸ ਕਰਕੇ ਕਿ ਸਰਕਾਰ ਚਾਹੁੰਦੀ ਸੀ ਕਿ ਪੱਚੀ ਦਿਨ, ਵੀਹ ਪੱਚੀ ਦਿਨ ਵਪਾਰੀ ਸਾਡਾ ਝੋਨਾ ਖਰੀਦ ਲਵੇ, ਤੇ ਇਹਨਾਂ ਨੇ ਇਵੇਂ ਕੀਤੀ। ਇਹਨਾਂ ਨੇ ਸਾਡੇ ਝੋਨੇ ਵੇਲੇ ਪੱਚੀ ਦਿਨ ਤੱਕ ਤਾਂ ਇਹਨਾਂ ਨੇ ਸ਼ੈਲਰ ਦੀ ਵੀ ਅਲੋਟਮੈਂਟ ਨਹੀਂ ਕੀਤੀ। ਇਹ ਇੱਕ ਬਹੁਤ ਵੱਡੀ ਸਾਡੇ ਸਾਜ਼ਿਸ਼ ਸੀ ਸਾਡੇ, ਜਿਹਦੇ ਸਾਰੇ ਸਾਰੇ ਕਿਸਾਨਾਂ ਨੂੰ ਝੱਲਣਾ ਪਿਆ। ਅਖੀਰ ਤੱਕ ਗੱਲ ਐਉਂ ਬਣੀ ਕਿ ਸਾਨੂੰ ਦਸ ਦਸ ਬਾਰਾਂ ਬਾਰਾਂ ਕਿਲੋ ਕਾਟ ਦੇ ਕੇ ਆਪਣਾ ਝੋਨਾ ਚੁਕਾਉਣਾ ਪਿਆ। ਹੁਣ ਵੀ ਕਣਕ ਦੀ ਕੇਂਦਰ ਨੇ ਤਾਂ ਆਪਣਾ ਪੂਰਾ ਕਰਤਾ, ਉਹਨੇ ਸੀ ਐਲ ਸੀ ਐਲ ਜਿਹੜੀ ਪਹਿਲੇ ਬਣਾ ਕੇ ਦੇਤੀ ਆਪਾਂ ਨੂੰ, ਪਰ ਕਣਕ ਦੀ ਵੇਚ ਵੇਚਣ ਵੇਲੇ ਵੀ ਪਤਾ ਨਹੀਂ ਕੀ ਹੋਣਾ, ਕਿਉਂਕਿ ਸਾਡੀ ਸਰਕਾਰ ਨੇ, ਪੰਜਾਬ ਸਰਕਾਰ ਨੇ ਘੱਟੋ ਘੱਟ ਤੀਹ ਸਾਈਲੋ ਬਣਾਉਣ ਦੀ ਇਜਾਜ਼ਤ ਦਿੱਤੀ ਹੈ ਤੇ ਇਹਨਾਂ ਨੇ ਇਹ ਗੱਲ ਮੰਨ ਲਈ ਹੈ ਕਿ ਜਿਹੜੇ ਸਾਈਲੋ ਹੈ ਉਹ ਵੀ ਸਿੱਧੀਆਂ ਮੰਡੀਆਂ ਹੋਣਗੀਆਂ, ਜਿਨ੍ਹਾਂ ਦੇ ਮਾਰਕੀਟ ਕਮੇਟੀ ਦਾ ਕੋਈ ਅਸਰ ਨਹੀਂ ਹੋਏਗਾ, ਕੋਈ ਉਹਨਾਂ ਤੇ ਕੰਟਰੋਲ ਨਹੀਂ ਹੋਏਗਾ, ਸਿੱਧਾ ਖਰੀਦਣਗੇ। ਇਸ ਵਾਰ ਵੀਹ ਤੀਹ ਪਰਸੈਂਟ ਖਰੀਦ ਲੈਣਗੇ, ਅਗਲੀ ਵਾਰ ਪੰਜਾਹ ਪਰਸੈਂਟ ਖਰੀਦ ਲੈਣਗੇ, ਹੋ ਸਕਦਾ ਦੋ ਸਾਲ ਥੋੜ੍ਹੀਆਂ ਮਹਿੰਗੀਆਂ ਵੀ ਖਰੀਦ ਲੈਣ। ਪਰ ਜਦੋਂ ਸਾਡੀਆਂ ਇਹ ਜਿਹੜੀਆਂ ਆਪਣੀਆਂ ਮਾਰਕੀਟ ਕਮੇਟੀਆਂ, ਆਪਣੀ ਜਿਹੜੀ ਆਪਣੀਆਂ ਮੰਡੀਆਂ, ਸਥਾਨਕ ਮੰਡੀਆਂ ਇਹ ਖਤਮ ਹੋ ਗਈਆਂ, ਤਾਂ ਸਾਨੂੰ ਕਾਰਪੋਰੇਟ ਦੇ ਬਿਲਕੁਲ ਉਹਨਾਂ ਦੇ ਰਹਿਮ 'ਤੇ ਜਿਉਣਾ ਪੈਣਾ ਹੈ, ਜਿਹੜੀ ਬਹੁਤ ਮਾੜੀ ਗੱਲ ਹੋਏਗੀ। ਇਸ ਵਾਸਤੇ ਸਾਨੂੰ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਇਹ ਅਹਿਦ ਵੀ ਕਰਨਾ ਚਾਹੀਦਾ ਤੇ ਲੜਾਈ ਵੀ ਵਿੱਢ ਲੈਣੀ ਚਾਹੀਦੀ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਸਰਕਾਰ ਸਾਡੇ ਪਾੜਨ ਵਿੱਚ ਕਾਮਯਾਬ ਹੋ ਗਈ ਹੈ। ਹਾਲ ਹਾਲ ਦੀ ਘੜੀ ਜਿੰਨਾ ਸਾਡਾ ਸੰਯੁਕਤ ਮੋਰਚਾ ਜਿਹੜਾ ਦਿੱਲੀ ਲੜਦਾ ਸੀ, ਉਹਦੀਆਂ ਦੋ ਸ਼ਾਖਾਂ ਬਣਾ ਲਈਆਂ ਨੇ, ਇਹਨੂੰ ਸਿੱਧੇ ਖੜੇ ਲੋਟ ਵੰਡ ਲਿਆ।
ਤੇ ਪਰ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਸਾਨੂੰ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਕਿ ਆਪਾਂ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਇਸ ਪੰਜਾਬ ਸਰਕਾਰ ਦੇ ਵੀ, ਕੇਂਦਰ ਸਰਕਾਰ ਦੇ ਵੀ ਤੇ ਵਰਲਡ ਦੇ ਕਾਰਪੋਰੇਟ ਦੇ ਖਿਲਾਫ ਵੀ ਆਪਾਂ ਲੜਾਈ ਲੜੀਏ। ਆਪਣੀ ਸਾਰੀ ਜ਼ਿੰਦਗੀ ਇਸੇ ਤੇ ਮੁਨਹਸਰ ਹੈ।
ਸੰਯੁਕਤ kisanmorcha ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਦਾ ਕੀ ਪ੍ਰੋਗਰਾਮ ਆ ਤੁਹਾਡਾ?
ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਕਿਸਾਨਾਂ ਦੀ ਆਵਾਜ਼ ਸੈਂਟਰ ਸਰਕਾਰ ਹੋ ਗਈ, ਪੰਜਾਬ ਸਰਕਾਰ ਹੋ ਗਈ, ਸਾਡੇ ਦੇਸ਼ ਵਿਦੇਸ਼ਾਂ ਸਾਡੇ ਕਿਸਾਨ ਬੈਠੇ ਉਹਨਾਂ ਤਾਈਂ ਪਹੁੰਚਾਉਣੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਅੱਜ ਦੀ ਸਾਡੀ ਕਾਲ ਸੀਗੀ, ਜਿਹੜੇ ਟਰੰਪ ਤੇ ਮੋਦੀ ਦੇ ਅਸੀਂ ਪੁਤਲੇ ਫੂਕੇ ਆ, ਜੋ ਕਿ ਇਹ ਟੈਕਸ ਲਾ ਰਹੇ ਆ, ਉਹਦੇ ਵਿਰੋਧ 'ਚ ਅਸੀਂ ਇਹ ਅੱਜ ਪੁਤਲੇ ਫੂਕੇ ਵੀ ਆ। ਤੇ ਆਉਣ ਵਾਲੇ ਸਮੇਂ 'ਚ ਅਸੀਂ ਇਹ ਸੰਯੁਕਤ ਕਿਸਾਨ ਮੋਰਚੇ ਦੀ ਦਿੱਲੀ ਮੀਟਿੰਗ ਆ, ਉਸ ਤੋਂ ਬਾਅਦ ਇਹ ਜਿਹੜੋ ਨਾ ਵੀ ਇਹ ਰੁਕੇ ਤਾਂ ਇਹ ਵੱਡਾ ਮੋਰਚਾ ਖੜਾ ਕਰਾਂਗੇ।
ਅੱਜ ਜਿਹੜੇ ਅਸੀਂ ਪੁਤਲੇ ਫੂਕ ਰਹੇ ਹਾਂ, ਪ੍ਰਧਾਨ ਜੀ ਨੇ ਜਿਵੇਂ ਦੱਸਿਆ ਗਾ ਵੀ ਅੰਨ੍ਹੇਵਾਹ ਟੈਕਸ ਮੜਿਆ ਜਾ ਰਿਹਾ ਗਾ, ਜਿਹੜਾ ਟਰੰਪ ਵੱਲੋਂ ਆਪਣੇ ਖੇਤੀ ਨਾਲ ਜੋ ਵੀ ਸੰਬੰਧਿਤ ਫਸਲਾਂ ਗੀਆਂ ਭਾਰਤ ਦੀਆਂ ਮੰਡੀਆਂ ਵਿੱਚ ਲਿਆਉਣੇ ਚਾਹੁੰਦੇ ਆ, ਹੋਰ ਜੋ ਵੀ ਅਖਰੋਟ ਵਗੈਰਾ, ਬਦਾਮ ਵਗੈਰਾ, ਇਸ ਤਰ੍ਹਾਂ ਦੀਆਂ ਜੋ ਚੀਜ਼ਾਂ ਗੀਆਂ ਇੱਥੇ ਇੱਕ ਵਾਰ ਘੱਟ ਰੇਟ ਦੇ ਵਿੱਚ ਭਾਰਤ ਦੀਆਂ ਮੰਡੀਆਂ ਦੇ ਵਿੱਚ ਲੈ ਕੇ ਆਉਣਗੇ। ਬਾਅਦ ਵਿੱਚ ਜੀਓ ਦੇ ਸਿਮ ਵਾਂਗੂ ਕਿ ਇੱਕ ਵਾਰ ਫ੍ਰੀ ਦਿੱਤਾ ਗਿਆ ਸੀ, ਮੁੜ ਕੇ ਅੰਨੀ ਲੁੱਟ ਹੋਈ ਹੈਗੀ। ਵੀ ਕੁੱਲ ਮਿਲਾ ਕੇ ਕਹਿਣਾ ਹੋਵੇ ਵੀ ਜਿਹੜੀਆਂ ਭਾਰਤ ਦੀਆਂ ਮੰਡੀਆਂ ਗੀਆਂ, ਭਾਰਤ ਦੀਆਂ ਅਨਾਜ ਆ, ਇਹਨੂੰ ਰੋਲਣਾ ਚਾਹੁੰਦੇ ਆ ਰਲ ਕੇ, ਕਿਉਂਕਿ ਸਾਡੀ ਜਿਹੜੀ ਸੈਂਟਰ ਦੀ ਸਰਕਾਰ ਆ, ਮੋਦੀ ਹੈਗਾ, ਉਹ ਝੁਕਿਆ ਹੋਇਆ ਗਾ, ਇਹਨਾਂ ਦੇ ਅੱਗੇ ਬਾਂਹ ਮਰੋੜੀ ਹੋਈ ਹੈਗੀ। ਇਸ ਕਰਕੇ ਅਸੀਂ ਅੱਜ ਇਹਨਾਂ ਦਾ ਵਿਰੋਧ ਕਰਦੇ ਆਂਗੇ। ਅਸੀਂ ਕਿਸਾਨੀ ਨੂੰ ਰੋਲ ਨਹੀਂ ਦੇਵਾਂਗੇ, ਕਿਸਾਨੀ ਮੰਡੀਆਂ ਨੂੰ ਬਰਕਰਾਰ ਰੱਖਣਾ ਚਾਹੁੰਦੇ ਹਾਂ। ਟਰੰਪ ਤੇ ਮੋਦੀ ਦੇ ਪੁਤਲੇ ਸਾੜੇ ਗਏ ਆ ਪੂਰੇ ਭਾਰਤ ਦੇ ਵਿੱਚ।